ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਅਚਾਨਕ ਨਿਰੀਖਣ ਦੇ ਲਈ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜਦੋਂ ਪਹੁੰਚੇ ਤਾਂ ਹਸਪਤਾਲ ਦੇ ਅੰਦਰ ਦੀਆਂ ਤਸਵੀਰਾਂ ਕੁਝ ਅਜਿਹੀਆਂ ਜਿਸ ਨੂੰ ਦੇਖ ਕੇ ਹਰ ਇੱਕ ਦੇ ਹੋਸ਼ ਉੱਡ ਗਏ। ਉਹਨਾਂ ਨੇ ਟਰੋਮਾ ਸੈਂਟਰ ਦੀ ਜਾਂਚ ਕੀਤੀ, ਮਰੀਜ਼ਾਂ ਦੀ ਹਾਲਤ ਜਾਣੀ ਅਤੇ ਹਸਪਤਾਲ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਨੂੰ ਲੈ ਕੇ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਉਹ ਖੁਦ ਹੁਣ ਸੂਬੇ ਦੇ ਹਰ ਸਿਵਲ ਹਸਪਤਾਲ ਦੇ ਵਿੱਚ ਦੌਰਾ ਕਰਨਗੇ ਅਤੇ ਹਾਲਾਤਾਂ ਦਾ ਜਾਇਜ਼ਾ ਲੈਣਗੇ। ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਪਲਾਂਟ ਬੰਦ ਹੋਣ ਕਾਰਨ ਆਈਸੀਯੂ ਦੇ ਵਿੱਚ ਦਾਖਲ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਸੀ। ਇਸ ਘਟਨਾ ਤੋਂ ਬਾਅਦ ਸਿਹਤ ਵਿਭਾਗ ਨੇ ਤੁਰੰਤ ਕਾਰਵਾਈ ਕਰਦਿਆਂ ਤਿੰਨ ਡਾਕਟਰਾਂ ਨੂੰ ਮੁਅੱਤਲ ਕਰ ਦਿੱਤਾ ਹੈ, ਜਦਕਿ ਇੱਕ ਡਾਕਟਰ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਹੈ। ਇਹ ਕਾਰਵਾਈ ਤਿੰਨ ਮੈਂਬਰੀ ਕਮੇਟੀ ਦੀ ਪਹਿਲੀ ਰਿਪੋਰਟ ਆਉਣ ਤੋਂ ਬਾਅਦ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਕੀਤੀ ਗਈ ਹੈ ਤੇ ਅੱਜ ਫਿਰ ਇੱਕ ਵਾਰ ਡਾਕਟਰ ਬਲਬੀਰ ਸਿੰਘ ਸਿਹਤ ਹਸਪਤਾਲ, ਰਿਪੀਟ, ਸਿਵਲ ਹਸਪਤਾਲ ਜਲੰਧਰ ਪਹੁੰਚੇ, ਜਿੱਥੇ ਉਹਨਾਂ ਨੇ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੀ ਹਾਲਤ ਅ, ਪੁੱਛੀ ਅਤੇ ਟਰੋਮਾ ਵਾਰਡ, ਜਨਰੇਟਰ ਰੂਮ ਅਤੇ ਤਿੰਨੋਂ ਆਕਸੀਜਨ ਪਲਾਂਟਾਂ ਦੀ ਜਾਂਚ ਕੀਤੀ ਹੈ। ਜਿਨ੍ਹਾਂ ਡਾਕਟਰਾਂ ਦੇ ਉੱਪਰ ਕਾਰਵਾਈ ਹੋਈ, ਉਹਨਾਂ ਦਾ ਨਾਮ ਜਿਹੜਾ ਹੈ doctor Rajkumar M S, doctor Surjit Singh S M O, doctor Sonakshi anaesthesia, ਜਦਕਿ ਡਾਕਟਰ ਅ, ਸ਼ਵਿੰਦਰ ਸਿੰਘ ਜੋ ਕਿ ਹਾਊਸ ਸਰਜਨ ਸਨ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਸਿਹਤ ਮੰਤਰੀ ਨੇ ਕਿਹਾ ਕਿ ਮੁਅੱਤਲ ਹੋਏ ਡਾਕਟਰਾਂ ਦੀ ਵੀ ਗੱਲ ਸੁਣੀ ਜਾਵੇਗੀ। ਉਹਨਾਂ ਦੱਸਿਆ ਕਿ ਮਰੀਜ਼ਾਂ ਨੂੰ ਦਵਾਈਆਂ ਦੀ ਕੋਈ ਕਮੀ ਨਹੀਂ, ਹਸਪਤਾਲ ਦੇ ਵਿੱਚ ਬਿਜਲੀ ਮੁਹੱਈਆ ਹੋ ਰਹੀ ਹੈ, ਡਾਕਟਰਾਂ ਦੀ ਤਨਖਾਹਾਂ ਵੀ ਵਧਾ ਦਿੱਤੀਆਂ ਗਈਆਂ ਨੇ, ਫਿਰ ਆਖਰ ਕਮੀ ਕਿੱਥੇ ਰਹਿ ਗਈ ਹੈ? ਉਹਨਾਂ ਡਾਕਟਰਾਂ ਨੂੰ ਮਰੀਜ਼ਾਂ ਦੇ ਨਾਲ ਨਰਮੀ ਦੇ ਨਾਲ ਪੇਸ਼ ਆਉਣ ਦੀ ਵੀ ਗੱਲ ਕੀਤੀ ਹੈ। ਸਿਹਤ ਮੰਤਰੀ ਨੇ ਕਿਹਾ ਕਿ ਘਟਨਾ ਦੇ ਕਈ ਪੱਖ ਹਨ, ਜਿਸ ਦੇ ਲਈ ਵਿਸਥਾਰ ਨਾਲ ਜਾਂਚ ਹੋਵੇਗੀ ਅਤੇ ਹੋਰ ਅਧਿਕਾਰੀਆਂ ਤੇ ਵੀ ਕਾਰਵਾਈ ਹੋ ਸਕਦੀ ਹੈ, ਅਜਿਹਾ ਉਹਨਾਂ ਦੇ ਵੱਲੋਂ ਖਦਸ਼ਾ ਵੀ ਜਤਾਇਆ ਗਿਆ ਹੈ। ਕਰਮਚਾਰੀਆਂ ਨੂੰ ਟ੍ਰੇਨ ਕਰਨ ਦੀ ਵੀ ਹਦਾਇਤ ਦਿੱਤੀ ਗਈ ਹੈ। ਇਸ ਦੇ ਨਾਲ ਹੀ ਚੰਡੀਗੜ੍ਹ ਦੇ ਸੈਕਟਰ ਬੱਤੀ ਪੀਜੀਆਈ ਹਸਪਤਾਲ ਦੇ ਵਿੱਚ ਨਰਸਾਂ ਦੀ ਹੜਤਾਲ ਅਤੇ ਸਟਾਫ ਦੀ ਘਾਟ ਤੇ ਵੀ ਚਿੰਤਾ ਜਤਾਈ ਹੈ। ਉਹਨਾਂ ਕਿਹਾ ਕਿ ਹਰਿਆਣਾ ਪੀਜੀਆਈ ਅਤੇ ਬੱਤੀ ਸੈਕਟਰ ਵਾਂਗ ਪੰਜਾਬ ਦੇ ਵਿੱਚ ਵੀ ਸਟਾਫ ਦੀ ਘਾਟ ਹੈ, ਪਰ ਇਲਾਜ ਮੁਫਤ ਦਿੱਤਾ ਜਾਂਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਪੰਜਾਬ ਪਹਿਲਾ ਰਾਜ ਹੈ ਜੋ ਯੂਨੀਵਰਸਲ ਹੈਲਥ ਕੇਅਰ ਅਤੇ ਯੂਨੀਵਰਸਲ ਡਰੱਗ ਸਕੀਮ ਲਾਗੂ ਕਰ ਰਿਹਾ ਹੈ। ਸਿਹਤ ਮੰਤਰੀ ਨੇ ਕਿਹਾ ਕਿ ਉਹ ਜਲਦ ਹੀ ਮ੍ਰਿਤਕਾਂ ਦੇ ਪਰਿਵਾਰ ਨੂੰ ਮਿਲ ਕੇ ਉਹਨਾਂ ਦੇ ਨਾਲ ਗੱਲਬਾਤ ਕਰਨਗੇ।
ਦੇਖੋ, ਜਿਹੜਾ ਦੁਖਾਂਤ ਇੱਥੇ ਵਾਪਰਿਆ, ਉਹ ਪੰਜਾਬ 'ਚ ਕਿਤੇ ਨਾ ਵਾਪਰੇ। ਮੈਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਸਾਡੇ ਡਿਪਟੀ ਡਾਇਰੈਕਟਰ ਸਿਵਲ ਸਰਜਨ ਹੈ ਔਰ ਜਿੰਨੇ ਮੈਡੀਕਲ ਸੁਪਰਡੈਂਟ ਜਾਂ ਸੀਨੀਅਰ ਮੈਡੀਕਲ ਅਫਸਰ ਆ, ਹਸਪਤਾਲਾਂ ਦੇ ਇੰਚਾਰਜ, ਉਹਨਾਂ ਸਾਰਿਆਂ ਦੀ ਮੀਟਿੰਗ ਬੁਲਾਈ ਸੀ ਚੰਡੀਗੜ੍ਹ 'ਚ। ਉਹਨਾਂ ਨੂੰ ਮੀਟਿੰਗ ਬੁਲਾ ਕੇ ਇੰਸਟਰਕਸ਼ਨਸ ਵੀ ਦੇ ਦਿੱਤੀਆਂ, ਡਿਟੇਲ ਦੱਸਤੀ ਸਾਰੀ। ਹੁਣ ਮੈਂ ਧਰਾਤਲ ਤੇ ਜਾ ਕੇ ਇਕੱਲੇ ਇਕੱਲੇ ਹਸਪਤਾਲ ਜਾ ਕੇ ਜਾ ਕੇ ਖੁਦ ਚੈੱਕ ਕਰ ਰਿਹਾ ਸਾਰੇ ਆਕਸੀਜਨ ਪਲਾਂਟ ਵੀ, ਇਲੈਕਟ੍ਰਿਕ ਬਿਜਲੀ ਦੀ ਸਪਲਾਈ ਵੀ ਔਰ ਜਿਹੜੇ ਫਾਇਰ ਸਿਸਟਮ ਹੈ ਉਹ ਵੀ, ਡਿਪਲੋਇਮੈਂਟ ਆਫ ਮੈਨ ਪਾਵਰ we. Man power ਹੈਗੀ ਹੈ ਸਾਰੀ, ਜਿਹੜੀ ਕਮੀ ਅਸੀਂ ਪੂਰੀ ਕਰ ਰਹੇ ਹਾਂ। ਉਹ ਤੁਹਾਡੇ ਤੁਸੀਂ ਦੇਖਿਆ ਇੱਥੇ ਜਿਹੜੇ ਪੀਐਸਏ ਦਾ ਇੱਕ ਪਲਾਂਟ ਖਰਾਬ ਹੋਇਆ, ਦੂਜਾ ਸਟੈਂਡ ਬਾਈ ਪਲਾਂਟ ਵੀ ਹੈ ਔਰ ਉਹਦੇ ਚ ਮੈਨੀਫੋਲਡ ਸਿਸਟਮ ਹੈ, ਤਿੰਨ ਤਿੰਨ ਲੱਗੇ ਹੋਏ ਆ, ਇੱਕ ਆਟੋਮੈਟਿਕ ਹੈ, ਇੱਕ ਜਿਹੜਾ ਹੈਗਾ ਉਹ ਸੈਮੀ ਆਟੋਮੈਟਿਕ ਹੈ, ਜਿਹਨੂੰ ਜਿਹੜਾ ਤੁਸੀਂ ਸਵਿਚ ਔਨ ਕਰਨਾ ਜਾ ਕੇ। ਸੋ ਇਨਫ ਸੇਫ ਗਾਰਡ ਰੱਖੇ ਗਏ ਆ। ਇਸੇ ਤਰ੍ਹਾਂ ਜਿਹੜਾ ਬਿਜਲੀ ਦਾ ਹੈਗਾ, ਦੋ ਸੇਮ ਕਪੈਸਿਟੀ ਦੇ ਜਨਰੇਟਰ ਹੈਗੇ ਆ ਜੀ, ਇੱਕ ਸਟਾਰਟ ਹੋਏਗਾ, ਬਾਈ ਚਾਂਸ ਉਹ ਜਨਰੇਟਰ ਸਟਾਰਟ ਨਹੀਂ ਹੁੰਦਾ, ਕਿਸੇ ਵਜ੍ਹਾ ਨਾਲ ਫੇਲ ਹੋ ਜਾਂਦਾ, ਤੀਹ ਸੈਕਿੰਡ 'ਚ ਉਹਨੇ ਔਨ ਹੋਣਾ, ਤੀਹ ਸੈਕਿੰਡਸ ਦੇ ਵਿੱਚ ਗੈਸ ਦਾ ਜਿਹੜਾ ਆਉਣਾ, ਤੇ ਜੇ ਬਾਈ ਚਾਂਸ ਕੋਈ ਪ੍ਰੋਬਲਮ ਹੁੰਦੀ ਆ ਤਾਂ ਵਿਦਨ ਤੀਹ ਸੈਕਿੰਡਸ ਦੂਜਾ ਜਨਰੇਟਰ ਵੀ ਸਟਾਰਟ ਹੋ ਸਕਦਾ। ਸੋ ਇੱਕ ਮਿੰਟ ਤੋਂ ਜ਼ਿਆਦਾ ਟਾਈਮ ਨਹੀਂ ਲੱਗਣਾ ਚਾਹੀਦਾ। ਇਹਦੇ ਵਿੱਚ ਸਿਰਫ ਮੁਸਤੈਦੀ ਦੀ, ਬੈਟਰ ਐਡਮਿਨਿਸਟ੍ਰੇਸ਼ਨ ਦੀ ਔਰ ਸਟਾਫ ਦੀ ਓਰੀਐਂਟੇਸ਼ਨ ਦੀ। ਅਸੀਂ ਸਾਰੇ ਜ਼ਿੰਮੇਵਾਰ ਹਾਂ ਜੀ ਉੱਤੇ। ਮਤਲਬ ਖਾਲੀ ਇਹ ਨਹੀਂ ਹੈ ਕਿ ਖਾਲੀ ਜਿਹੜਾ ਕੋਈ ਸਿਵਲ ਸਰਜਨ ਹੈ ਜਾਂ ਜਿਹੜਾ ਮੈਡੀਕਲ ਸੁਪਰਡੈਂਟ ਹੈ, ਐਸਐਮਓ ਵੀ, ਉਹਨਾਂ ਦਾ ਫਰਜ਼ ਹੈ ਕਿ ਉਹਨਾਂ ਨੇ ਜਿਹੜਾ ਕੰਮ ਮੈਂ ਕਰਦਾ ਇਹ ਕਰਨਾ, ਉਹਨਾਂ ਨੇ ਰੋਜ਼ ਕਰਨਾ, ਹਸਪਤਾਲ 'ਚ ਕਰਨਾ। ਮੈਂ ਇੱਥੇ ਆਇਆ ਜੀ, ਉਹ ਫਿਲੌਰ ਵੀ ਜਾਣਗੇ, ਨਕੋਦਰ ਵੀ ਜਾਣਗੇ, ਸ਼ਾਹਕੋਟ ਵੀ ਜਾਣਗੇ। ਸੋ ਉਹਨਾਂ ਨੇ ਸਾਰੇ ਹਸਪਤਾਲਾਂ 'ਚ ਜਾ ਕੇ ਜਿਹੜਾ ਮੈਂ ਕੰਮ ਕਰਦਾ, ਇਸ ਤਰ੍ਹਾਂ ਇਮਾਨਦਾਰੀ ਨਾਲ ਉਹਨਾਂ ਨੇ, ਕੋਈ ਛੁੱਟੀ ਨਹੀਂ, ਕੋਈ ਸਵੇਰ ਨਹੀਂ, ਕੋਈ ਸ਼ਾਮ ਨਹੀਂ ਮੇਰੇ ਵਾਸਤੇ ਜੀ, ਠੀਕ ਹੈ, ਕੋਈ ਗਜ਼ਟਿਡ ਹੌਲੀਡੇ ਨਹੀਂ ਹੈ। ਇਹ ਇੱਕ ਜਿਹੜੀ ਮਰੀਜ਼ਾਂ ਦੀ ਸੇਵਾ ਹੈਗੀ ਆ, ਇਸ ਤੋਂ ਵੱਡਾ ਕੋਈ ਦੁਨੀਆ ਦੇ ਵਿੱਚ ਪੁੰਨ ਦਾ ਕੰਮ ਨਹੀਂ ਹੈ। ਸਾਡੇ ਕੋਲੇ ਦੀਨ ਦੁਖੀਆਂ ਨੇ ਆਉਣਾ ਤੇ ਉਹ ਇੱਥੇ ਆ ਕੇ ਉਹਨਾਂ ਨੂੰ ਕੋਈ ਦੁੱਖ ਨਾ ਪਹੁੰਚੇ, ਆਪਾਂ ਉਹਨਾਂ ਦਾ ਜਿਹੜਾ ਦੁੱਖ ਹੈ ਵੰਡਾ ਸਕੀਏ, ਇਹ ਸਾਡੀ ਕੋਸ਼ਿਸ਼ ਹੈ। ਸੋ ਅਸੀਂ ਇਹ ਜਿਹੜੇ ਚਾਰ ਪੰਜ ਤੁਹਾਡੇ ਜਿਹੜੇ ਇਸ਼ੂਜ਼ ਹੈਗੇ ਆ ਜੀ, ਆਕਸੀਜਨ ਦੀ ਜਿਹੜੀ ਸਪਲਾਈ ਹੈ ਉਹ ਨਿਰਵਿਘਨ ਚੱਲੇ ਔਰ ਮਰੀਜ਼ਾਂ ਨੂੰ ਕੋਈ ਦਿੱਕਤ ਨਾ ਆਵੇ, ਉਹਦੇ ਵਿੱਚ ਅਸੀਂ ਚਾਰ ਚਾਰ ਲੇਅਰ ਹੈਗੀਆਂ ਤੁਹਾਡੀਆਂ ਜੀ, ਦੋ ਪਲਾਂਟ ਹੈ ਹਰ ਜਗ੍ਹਾ ਤੇ, ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਦੋ ਦੋ।
ਮੰਤਰੀ ਸਾਹਿਬ, ਸਟਾਫਾਂ ਦੀ ਕਮੀ ਦਾ ਕੀ ਕਹੋਗੇ ਤੁਸੀਂ?
ਹਾਂਜੀ,
ਚਾਰ ਵਾਰਡ ਬੰਦ ਹੋ ਚੁੱਕੇ, ਆਈਸੀਯੂ ਵਾਰਡ, ਟੀਬੀ ਵਾਰਡ,
ਨਹੀਂ ਬੰਦ ਨਹੀਂ ਹੋਇਆ ਕੋਈ।
ਸਟਾਫ ਦੀ ਕਮੀ ਦਾ, ਕਿਉਂਕਿ ਸਰ ਜਿਹੜੇ ਉਹਨਾਂ ਨੇ ਡਾਕਟਰ ਸਾਹਿਬ ਨੇ ਗੱਲ ਕੀਤੀ, ਉਹਨਾਂ ਨੇ ਵੀ ਇਹ ਕਿਹਾ ਕਿ ਸਟਾਫ ਦੀ ਕਮੀ ਦਾ ਅਸੀਂ ਕਈ
ਨਹੀਂ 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 ਬੰਦ ਨਹੀਂ, ਬੰਦ ਨਹੀਂ ਹੋਇਆ ਜੀ।
ਸਟਾਫ ਹੈ ਨਹੀਂ।
ਵਾਰੀ ਜ਼- ਗੱਲ ਕਰ ਰੱਖੀ ਆ ਤੇ ਆ ਕਾਰਵਾਈ ਤਾਂ ਹੋ ਗਈ, ਬਟ ਸਾਡੀ ਜਿਹੜੀ ਮੰਗਾਂ ਸੀਗੀਆਂ ਉਹਦੇ ਵੱਲ ਧਿਆਨ ਨਹੀਂ ਹਾਲੇ ਤੱਕ ਦਿੱਤਾ ਜਾ ਰਿਹਾ।
ਨਹੀਂ ਨਹੀਂ ਸਾਰਾ ਦਿੱਤਾ ਜਾ ਰਿਹਾ ਜੀ। ਦੇਖੋ, ਜੋ ਡਾਕਟਰਸ ਮੰਗਾਂ ਲੈ ਕੇ ਆਏ ਆ, ਉਹਨਾਂ ਨੇ ਪੰਜ, ਦਸ, ਪੰਦਰਾਂ ਐਕਸੈਪਸ਼ਨ ਕਰਕੇ ਇਹਨਾਂ ਵਾਸਤੇ ਕਰਕੇ ਦਿੱਤਾ ਜੀ। ਇਹ ਇਹਨਾਂ ਨੂੰ ਸਟਾਫ ਦਾ ਜਿਹੜਾ ਸੀਗਾ, ਮੈਂ ਇਹਨਾਂ ਨੂੰ ਕਿਹਾ ਸੀ ਵੀ ਜਦੋਂ ਡਾਕਟਰਸ ਆਉਂਦੇ ਆ, ਇੱਕ ਹਜ਼ਾਰ ਡਾਕਟਰ ਆ ਰਹੇ ਆ, ਪਹਿਲਾਂ ਚਾਰ ਸੌ ਰੱਖੇ ਆ, ਸਪੈਸ਼ਲਿਸਟ ਭਰਤੀ ਕੀਤੇ ਆ, ਉਹਦੇ 'ਚ ਐਜ਼ ਸੱਚ ਕੋਈ ਬਹੁਤ ਜ਼ਿਆਦਾ ਕਮੀ ਨਹੀਂ ਹੈ। ਜਿਹੜੇ ਡਾਕਟਰ ਔਨ ਡਿਊਟੀ ਆ, ਅਗਲੇ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਨੀ ਆ। ਮੈਂ ਤੁਹਾਨੂੰ ਗਿਣ ਕੇ ਦੱਸਿਆ ਜੀ, ਉਣਤਾਲੀ ਜਿਹੜੇ ਸਾਡੇ ਕੋਲ ਇੰਟਰਨਲ ਮੈਡੀਕਲ ਅਫਸਰ ਹੈ। ਕੋਈ ਹਰਜ ਨਹੀਂ ਹੈ ਜੀ ਜੇ ਇੰਟਰਨਲ ਮੈਡੀਕਲ ਅਫਸਰ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡੀ ਸਪਲਾਈ ਕਿੱਥੋਂ ਆਉਂਦੀ ਹੈ, ਕੀ ਉਹਦੇ ਸੇਫ ਗਾਰਡਸ ਹੈਗੇ ਆ, ਕੀ ਸਾਡੇ ਕੋਲੇ ਬੈਕਅਪ ਹੈਗੀ ਹੈ, ਕੋਈ ਹਰਜ ਥੋੜ੍ਹੀ ਹੈ ਜੀ ਬਾਹਰ ਉਹਨਾਂ ਤੇ।
ਡਾਕਟਰ ਸਾਹਿਬ, ਗੱਲ ਕਰੀਏ ਤਾਂ ਜਿਹੜੇ ਕਿ ਅਹ,
ਸੁਣ ਲਓ ਗੱਲ, ਉਹਦੇ ਵਿੱਚ ਉਹਦੇ ਉਹਦੇ ਵਾਸਤੇ ਵੀ ਜਿਹੜਾ ਹੈਗਾ ਸਾਡੇ ਕੋਲ, ਜਿਹੜੇ ਇਹਨਾਂ ਕੋਲੇ ਕੋਈ ਪੈਸੇ ਦੀ ਕਮੀ ਨਹੀਂ ਹੈ, ਸਾਰਾ ਕੁਝ ਨਹੀਂ ਹੈ।
ਡਿਮਾਂਡ ਦਿੱਤੀ ਗਈ ਹੈ।
ਇਹ ਜਿਹੜੇ ਟੈਕਨੀਸ਼ੀਅਨ ਹੈ, ਲੋਕਲ ਲੋਕਲ ਲੈਵਲ ਤੇ ਤੁਸੀਂ ਇਲੈਕਟ੍ਰੀਸ਼ੀਅਨ ਕਰ ਲਓ, ਇੰਨੇ ਜ਼ਿਆਦਾ ਇੰਜੀਨੀਅਰ ਨਹੀਂ ਹੋਣਗੇ। ਬਾਕੀ ਜਿਹੜੇ ਪ੍ਰਾਈਵੇਟ ਹਸਪਤਾਲ 'ਚ ਵੀ ਆ, ਉਹ ਖੁਦ ਮੁੰਡੇ ਰੱਖ ਕੇ ਉਹਨਾਂ ਨੂੰ ਟ੍ਰੇਨ ਕਰ ਲੈਂਦੇ ਆ। ਤੁਸੀਂ ਰੱਖੋ ਉਹਨਾਂ ਨੂੰ, ਜਿਹੜੇ ਤੁਹਾਡੇ ਜਿੰਨੇ ਵਾਰਡ ਬੁਆਏ ਉਹਨਾਂ ਨੂੰ ਟ੍ਰੇਨ ਕਰ ਲਓ। ਇੱਕ ਮਾਸਟਰ ਟ੍ਰੇਨਰ ਤਾਂ ਇੱਕੋ ਹੀ ਹੁੰਦਾ, ਸਰਜਨ ਇੱਕ ਹੁੰਦਾ ਜੀ, ਉਹਦੇ ਨਾਲ ਛੇ ਜਾਂ ਅੱਠ ਦਸ ਡਾਕਟਰ ਕੰਮ ਕਰ ਸਕਦੇ ਆ, ਉਹਦੇ ਨਾਲ ਪੰਦਰਾਂ ਨਰਸਸ ਕੰਮ ਕਰ ਸਕਦੀ ਆ। ਇੱਕ ਜਿਹੜਾ ਤੁਹਾਡਾ ਇਸੇ ਤਰ੍ਹਾਂ ਜਿਹੜਾ ਤੁਹਾਡੇ ਹੁਣ ਸਾਰੇ, ਇਹ ਨਹੀਂ ਹੈ ਵੀ ਤੁਹਾਡਾ ਮਤਲਬ ਸਵੇਰੇ ਵੀ ਇੰਜੀਨੀਅਰ, ਦੁਪਹਿਰੇ ਵੀ ਇੰਜੀਨੀਅਰ, ਸ਼ਾਮ ਨੂੰ ਇੰਜੀਨੀਅਰ, ਰਾਤ ਨੂੰ ਇੰਜੀਨੀਅਰ, ਇੰਜੀਨੀਅਰ ਇੱਦਾਂ ਨਹੀਂ ਹੁੰਦੇ, ਇੰਜੀਨੀਅਰ ਇੱਕ ਦੋ ਹੀ ਹੁੰਦੇ ਆ। ਬਾਕੀ ਉਹਨਾਂ ਨੇ ਸਾਰਾ ਸਟਾਫ ਟ੍ਰੇਨ ਕਰਕੇ ਉਹਨੇ ਆਪਣੇ ਨੂੰ ਹੈੱਡ ਦੀ ਡਿਪਾਰਟਮੈਂਟ ਸਮਝ ਕੇ ਜਿਹੜੇ ਵੀ ਹੈਗੇ ਆ ਉਹਦੇ।
ਸਰ, ਤੁਸੀਂ ਵਾਰਡ ਬॉय ਟ੍ਰੇਨ ਕਰਨ ਦੀ ਗੱਲ ਕਰ ਰਹੇ ਹੋ।
ਹਾਂਜੀ,
ਵਾਰਡ ਬॉय ਜੇ ਟ੍ਰੇਨ ਕਰਨ ਤੇ ਵਾਰਡ ਉੱਤੇ।
ਵਾਰਡ ਬॉय ਟ੍ਰੇਨਡ ਜਾਂ ਸਰ ਇਸ ਕੇਸ
ਵਾਰਡ ਉੱਤੇ ਉਹ ਪੈ ਜਾਏਗਾ ਪ੍ਰੈਸ਼ਰ।
ਨਹੀਂ ਨਹੀਂ
ਸਰ ਇਸ ਕੇਸ 'ਚ ਵੀ ਇਹ ਚੀਜ਼ ਹੋਈ ਨਾ, ਕਿਉਂਕਿ
ਵਾਰਡ ਵਿੱਚ ਪਹਿਲਾਂ ਹੀ ਪਹਿਲਾਂ ਹੀ
ਅਗਰ ਵਾਰਡ ਨੇ
ਮੈਂ ਮੈਂ
ਜਿਹੜਾ ਮੇਨ
ਇੱਕ ਇੱਕ
ਇਹ ਨਹੀਂ ਮੈਂ ਇਹ
ਟੈਕਨੀਸ਼ੀਅਨ ਸੀਗਾ
ਇੱਕ ਇੱਕ ਵਾਰਡ ਬॉय ਕੰਮ ਕਰ ਰਿਹਾ,
ਨਹੀਂ ਕਹਿ ਰਿਹਾ ਮੈਂ
ਸਰ,
ਜਦਕਿ ਤਿੰਨ ਤਿੰਨ ਹੋਣੇ ਚਾਹੀਦੇ
ਮੈਂ ਇਹ ਨਹੀਂ ਕਹਿ ਰਿਹਾ ਮੈਂ
ਕਿਉਂਕਿ ਇਸ ਕੇਸ 'ਚ ਵੀ ਸਰ ਇਹੀ ਨਾ, ਮੇਨ ਟੈਕਨੀਸ਼ੀਅਨ ਜਿਹੜੇ ਦੂਜੇ ਸੀਗਾ, ਦੂਜੇ ਤੇ ਆਪਣੇ ਨਿਰਭਰ ਸੀਗੇ, ਉਹਦੇ ਕੋਈ ਗਲਿਚ ਹੋਇਆ ਤੇ ਉਹ ਚੀਜ਼
ਜੀ। ਸਰ, ਆਕਸੀਜਨ ਪਲਾਂਟ ਵਾਸਤੇ ਡੈਡੀਕੇਟਿਡ ਟੈਕਨੀਸ਼ੀਅਨਸ
ਦੇਖੋ
ਜ਼ਿੰਮੇਵਾਰ। ਜੇ ਤੁਸੀਂ ਆ ਚੀਜ਼ ਕਹੋਗੇ ਫਿਰ ਗੱਲ ਤਾਂ ਉੱਥੇ ਹੀ ਆ ਗਈ ਨਾ।
ਹੋਣੇ ਚਾਹੀਦੇ ਆ, ਟ੍ਰੇਨਡ ਪ੍ਰੋਫੈਸ਼ਨਲ।
ਮਤਲਬ ਜੇ ਇੱਥੇ ਆ- ਹੁਣ ਜਦੋਂ ਫੋਲਟ ਹੈ, ਉਹ ਵੀ ਇਸੇ ਚੀਜ਼ ਕਰਕੇ ਹੋਇਆ ਜੀ।
ਦੇਖੋ, these are the teaching institutes.
ਹਾਂਜੀ।
ਇੱਥੇ ਬੱਚੇ ਪੋਸਟ ਗ੍ਰੈਜੂਏਸ਼ਨ ਕਰ ਰਹੇ ਆ, ਅਨਸਥੀਸੀਆ ਦੇ ਸਪੈਸ਼ਲਿਸਟ ਬਣ ਰਹੇ ਆ, ਗਾਇਨੀ ਦੇ ਸਪੈਸ਼ਲਿਸਟ ਬਣ ਰਹੇ ਆ। ਇਸੇ ਤਰ੍ਹਾਂ ਮੈਂ ਕਿਹਾ ਵੀ ਜਿਹੜੇ ਟੈਕਨੀਸ਼ੀਅਨ ਆ, ਉਹਨਾਂ ਨੂੰ ਅਸੀਂ ਟ੍ਰੇਨ ਕਰਨਾ ਹੈ। ਬਾਕੀ ਹਸਪਤਾਲ ਦਾ ਕਹਿਣ, ਜਿਹੜੇ ਜ਼ਿਲ੍ਹਾ ਹਸਪਤਾਲ 'ਚ ਆ, they have to be nurseries of training also. ਇਹ ਸਾਰਾ ਕੁਝ ਰਿਫਾਰਮਸ ਕਰ ਰਹੇ ਹਾਂ ਅਸੀਂ। ਇਹਨਾਂ ਨੂੰ ਜਿਹੜਾ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਦੇ ਰਹੇ ਹਾਂ, ਜਿਹਦੀ ਮੇਨਟੇਨੈਂਸ ਬਹੁਤ ਘੱਟ ਹੈ, ਉਹਨੂੰ ਚੱਲਦਾ ਕਰਾ ਰਿਹਾ ਮੈਂ। ਤੇ ਅ, ਜਿਹੜਾ ਤੁਹਾਡੇ ਜਗ੍ਹਾ ਜਗ੍ਹਾ ਤੇ ਤੁਸੀਂ ਦੇਖੋ ਜਨਰੇਟਰ ਪਏ ਹੋਏ ਆ, ਨਵਾਂ ਤੁਹਾਡਾ ਆਈਸੀਯੂ ਆ। ਔਰ ਮੈਂ ਇਹ ਜਿਹੜੇ ਪਲਾਂਟਸ ਆ, ਇਹਨਾਂ ਦੀ ਮੇਨਟੇਨੈਂਸ ਬਹੁਤ ਹੈ ਜੀ। ਇਹ ਅ, ਜਿਸ ਤਰ੍ਹਾਂ ਪਹਿਲਾਂ ਜੋ ਉਸ ਵੇਲੇ, ਹੁਣ ਕੋਵਿਡ ਚ ਆ ਗਏ, ਇਹਦੇ ਪਿੱਛੇ ਆਪਾਂ ਪਿੱਛੇ ਨੂੰ ਮੁੜ ਕੇ ਕੀ ਦੇਖਣਾ ਜੀ। ਜੋ ਆ ਗਿਆ ਉਹਨੂੰ ਵੀ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਚਿੱਟੇ ਹਾਥੀ ਹੈ, ਇਹਨਾਂ ਨੂੰ ਵੀ ਚਲਾ ਰਹੇ ਹਾਂ। ਤੇ ਇਹ ਸਾਰੇ ਜਿਹੜੇ ਬੇਸਿਕਲੀ ਜਿਹੜੀ ਇੱਕ ਐਂਥੂਸੀਆਜ਼ਮ ਟੂ ਵਰਕ, ਇੱਕ ਪੋਜ਼ਿਟਿਵ ਸਪਿਰਿਟ, ਸਰਕਾਰੀ ਹਸਪਤਾਲ ਨੂੰ ਆਪਣਾ ਸਮਝਣਾ, ਆਪਣਾ ਚੱਲ ਕੇ ਕਰਨਾ ਉਹਨੂੰ ਔਰ ਜੀ ਜਾਨ ਦੇ ਨਾਲ ਕਰਨਾ। There is no harm ਜੇ ਸਾਰੇ ਡਾਕਟਰ ਨੂੰ ਪਤਾ ਹੋਵੇ ਸਾਡੀ ਆਕਸੀਜਨ ਸਪਲਾਈ ਕਿੱਥੋਂ ਆ ਰਹੀ ਹੈ, ਸਾਡੇ ਕੋਲ ਉੱਥੇ ਬੈਕਅਪ ਕੀ ਹੈ। ਔਰ ਇੰਨੇ ਜ਼ਿਆਦਾ ਬੰਦੇ ਹੈਗੇ ਆ ਕਿ ਉਸ ਵੇਲੇ ਜੇ ਕੋਈ ਬੰਦਾ ਸਪੋਜ਼ ਕਿਸੇ ਦਾ ਮੈਂਟਲ ਬਲੌਕ ਹੋ ਗਿਆ, ਉਹਨੂੰ ਨਹੀਂ ਸਮਝ ਆ ਰਹੀ, ਘਬਰਾ ਗਿਆ ਉਹ, ਕੋਈ ਬੰਦਾ ਵੀ ਹੋ ਸਕਦਾ, ਤਾਂ ਜਿਹੜੇ ਬਾਕੀ ਦੇ ਦੇ ਮਤਲਬ we have to be facilitator. ਕੋਈ ਇਦਾਂ ਦੀ ਕੋਈ ਮਾੜੀ ਗੱਲ ਨਹੀਂ ਹੈ ਜੀ। ਇਹਨਾਂ ਨੂੰ ਅਸੀਂ ਇਹ ਵਾਲਾ ਜਿਹੜਾ ਸਪਿਰਿਟ ਆ ਕੰਮ ਕਰਨ ਦੀ ਲੈ ਕੇ ਆਵਾਂਗੇ, ਬਿਲਕੁਲ ਲੈ ਕੇ ਆਵਾਂਗੇ। ਬਾਕੀ ਜਿਹੜੇ ਬੰਦੇ ਹੈਗੇ ਆ ਜਿਹੜੇ, ਉਹਨਾਂ ਨੂੰ ਸਾਰਾ ਮੌਕਾ ਮਿਲੇਗਾ। ਜਿਹੜੇ ਬੰਦੇ ਦੀ ਡਿਊਟੀ ਹੈ, ਜੇ ਉਹ ਡਿਊਟੀ ਤੇ ਨਹੀਂ ਹੈ, that is unpardonable. ਉਹ ਡਿਊਟੀ ਤੇ ਸੀਗਾ, ਉਹਨੇ ਕੋਸ਼ਿਸ਼ ਕੀਤੀ, ਕੋਈ ਗੱਲ ਨਹੀਂ ਜੀ, ਹੋ ਜਾਂਦਾ ਸਾਰਾ। ਕੰਪਲਿਕੇਸ਼ਨ ਹੁੰਦੀ ਹੈ, ਅਹ ਮਤਲਬ ਜਦੋਂ ਇਹ ਕੰਪਲਿਕੇਸ਼ਨ ਹੁੰਦੀ ਹੈ, ਜੇ ਇਹ ਹੁਣ ਜੇ ਇਹ ਹੋਇਆ ਤਾਂ ਇਹਦੇ ਨਾਲ ਸਾਰੇ ਪੰਜਾਬ ਦੇ ਹਸਪਤਾਲ ਉਹਨਾਂ ਦੀ ਜਿੰਨੀ ਸਾਰੀ ਉਹਨਾਂ ਦੀ ਜਿਹੜਾ ਵੀ ਹੈਗਾ ਨਾ ਉਹਨਾਂ ਦਾ ਵਰਕਿੰਗ ਆ, ਉਹਨੂੰ ਸਾਰੇ ਨੂੰ ਚੁਸਤ ਦਰੁਸਤ ਕਰਾਂਗੇ ਜੀ, ਇਹੀ ਕਰ ਸਕਦੇ।